ਪਾਇਲ ਮੰਦਿਰ ਦੇ ਵਿੱਚ ਆਪਾਂ ਮੌਜੂਦ ਹਾਂ ਜੀ, ਤੇ ਮੈਂ ਇਹਦਾ ਇਤਿਹਾਸ ਜਾਣਨਾ ਚਾਹੂੰਗਾ ਤੁਹਾਡੇ ਤੋਂ ਵੀ ਕਿੰਨਾ ਪੁਰਾਣਾ ਮੰਦਿਰ ਹੈ। ਤੇ ਇੱਕ ਮੈਨੂੰ ਇਸ ਦੇ ਬਾਰੇ ਇਹ ਵੀ ਪਤਾ ਲੱਗਿਆ ਸੀਗਾ ਕਿ ਸਿਰਫ ਇਕਲੌਤਾ ਐਸਾ ਖੰਡਿਤ ਮੰਦਿਰ ਹੈ ਜਿਸ ਦੀ ਪੂਜਾ ਕੀਤੀ ਜਾਂਦੀ ਹੈ।
ਇਹ ਜਿਹੜਾ ਮੰਦਿਰ ਹੈ, ਸਭ ਤੋਂ ਪਹਿਲਾਂ ਤਾਂ ਮੇਰੇ ਪਿੱਛੇ ਜਿਹੜਾ ਹੈ ਸਰੋਵਰ ਹੈ, ਇਹ ਸਰੋਵਰ Pandavas ਨੇ ਬਣਾਇਆ ਹੋਇਆ। ਇਹ ਜਿਹੜਾ ਮੰਦਿਰ ਹੈ, ਇਸ ਨੂੰ 1526 ਚ Babar ਨੇ ਖੰਡਿਤ ਕੀਤਾ ਸੀਗਾ ਔਰ ਜਿਹੜਾ ਇਹਦੇ ਵਿੱਚ ਸ਼ਿਵਲਿੰਗ ਹੈ, ਉਹਨੂੰ ਵੀ Babar ਨੇ ਖੰਡਿਤ ਕੀਤਾ ਸੀਗਾ ਔਰ ਇਸ ਸ਼ਿਵਲਿੰਗ ਦੀ ਪੂਜਾ Pandavas ਨੇ ਵੀ ਕੀਤੀ ਹੋਈ ਹੈ। ਇਸ ਤੋਂ ਇਲਾਵਾ ਇਸ ਮੰਦਿਰ ਦੇ ਵਿੱਚ 9 ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਹਿੰਦੁਸਤਾਨ 'ਚ ਸਿਰਫ ਦੋ ਹੀ ਸ਼ਿਵਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਇੱਕ ਕਾਸ਼ੀ ਵਿਸ਼ਵਨਾਥ, ਉੱਥੇ 10 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਦੂਸਰੇ ਨੰਬਰ ਤੇ ਇਹ ਪੈਲ ਹੈ, ਇਹਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ, ਇਸੇ ਲਈ ਇੱਥੇ 9 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ। ਆਪਾਂ ਇਤਿਹਾਸ ਦਾ ਆਪਾਂ ਨੂੰ ਪਤਾ ਵੀ 1526 ਚ Babar ਨੇ ਹਿੰਦੁਸਤਾਨ ਦੇ ਜਿਹੜੇ ਚੰਗੇ ਮੰਦਿਰ ਸੀ ਨਾ, ਵਧੀਆ ਮੰਦਿਰ ਸੀ, ਇੰਪੋਰਟੈਂਟ ਮੰਦਿਰ ਸੀ, ਉਹਨੇ ਸਾਰੇ ਤੋੜੇ ਸੀ। ਇਸ ਨੂੰ ਤੋੜ ਕੇ ਬਾਅਦ ਉਹਨੇ ਸ਼ਿਵਲਿੰਗ ਦੇ ਉੱਤੇ ਖੰਡਾ ਮਾਰ ਕੇ ਇਹਨੂੰ ਖੰਡਿਤ ਕਰਤਾ। ਉਸ ਤੋਂ ਬਾਅਦ ਉਹ ਸੌਂ ਨਹੀਂ ਸਕਿਆ। ਉਦੋਂ ਬਾਅਦ ਉਹਨੇ ਇੱਥੇ ਆ ਕੇ ਆਪਣੀ ਗਲਤੀ ਮਹਿਸੂਸ ਕੀਤੀ। ਇੱਥੇ ਸ਼ਿਵਲਿੰਗ ਨੂੰ ਮਤਲਬ ਉਹਨੇ ਆ ਕੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਇਕੱਠੇ ਕੀਤਾ ਵੀ ਇਹ ਮੇਥੋਂ ਗਲਤੀ ਹੋਈ ਹੈ, ਇਹਦਾ ਹੱਲ ਦੱਸੋ ਮੈਨੂੰ। ਉਹ ਕਹਿੰਦੇ ਜੀ ਸ਼ਿਵਲਿੰਗ ਖੰਡਿਤ ਹੋ ਗਿਆ, ਖੰਡਿਤ ਮੂਰਤੀ ਕੋਈ ਪੂਜੀ ਨਹੀਂ ਜਾਂਦੀ, ਵੀ ਇਹਨੂੰ ਬਦਲਵਾਓ ਤੇ ਮੰਦਿਰ ਨੂੰ ਬਣਵਾਓ। ਉਹ ਕਹਿੰਦਾ ਠੀਕ ਹੈ, ਸ਼ਿਵਲਿੰਗ ਜਿੱਥੋਂ ਮਿਲਦਾ ਲੈ ਕੇ ਆਓ, ਵੀ ਇਹ ਮੰਦਿਰ ਨੂੰ ਬਣਾਉਣਾ ਸ਼ੁਰੂ ਕਰੋ। ਤਾਂ ਜਦੋਂ ਸ਼ਿਵਲਿੰਗ ਨੂੰ ਇਹਨੂੰ ਬਦਲਣ ਦੇ ਲਈ ਕੱਢਣ ਲੱਗੇ ਤਾਂ ਇਹਦੇ ਚੋਂ ਆਵਾਜ਼ ਆਈ ਵੀ ਇਹ ਖੰਡਿਤ ਤੇ ਪੂਜਿਆ ਜਾਊਗਾ। ਤਾਂ ਉਸ ਦਿਨ ਤੋਂ ਇਹ ਖੰਡਿਤ ਤੇ ਪੂਜਿਆ ਜਾਂਦਾ ਹੈ।
ਸਾਵਣ ਦਾ ਮਹੀਨਾ ਹੈ ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣ ਲੈ ਕੇ ਆਏ ਹਾਂ ਪ੍ਰਾਚੀਨ ਮਹਾਦੇਵ ਮੰਦਿਰ ਪਾਇਲ ਵਿਖੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਮੰਦਿਰ ਹੈ ਤਕਰੀਬਨ 5300 ਸਾਲ ਜਿਹੜਾ ਕਿ ਪੁਰਾਣਾ ਪ੍ਰਾਚੀਨ ਮੰਦਿਰ ਹੈ। ਤੇ ਜੇਕਰ ਗੱਲ ਕਰੀਏ ਇਸ ਦੇ ਇਤਿਹਾਸ ਦੀ ਤਾਂ ਇੱਥੇ ਜਿਹੜੇ ਪਾਂਡਵ ਨੇ ਉਹ ਵੀ ਇਸ ਜਿਹੜਾ ਸ਼ਿਵਲਿੰਗ ਹੈ ਇੱਥੇ ਆ ਕੇ ਉਸ ਸ਼ਿਵਲਿੰਗ ਦੀ ਪੂਜਾ ਕਰ ਚੁੱਕੇ ਨੇ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਰਸ਼ਨ ਕਰਾਵਾਂਗੇ। ਤਾਂ ਜਿਵੇਂ ਹੀ ਤੁਸੀਂ ਇਸ ਮੰਦਿਰ ਦੀ ਦਹਲੀਜ਼ ਦੇ ਅੰਦਰ ਐਂਟਰ ਕਰਦੇ ਹੋ ਤਾਂ ਤੁਹਾਨੂੰ ਉਸ ਪਾਸੇ ਵੱਡੀ ਸਾਰੀ ਜਿਹੜੀ ਕੀ ਹੈ ਮੂਰਤੀ ਭੋਲੇਨਾਥ ਜੀ ਦੀ ਬਣੀ ਹੋਈ ਨਜ਼ਰ ਆਉਂਦੀ ਹੈ। ਤਾਂ ਸ਼ੁਰੂਆਤ ਜਿਹੜੀ ਕੀ ਹੈ ਮੰਦਿਰ ਦੀ ਉੱਥੋਂ ਹੁੰਦੀ ਹੈ। ਤਾਂ ਤੁਹਾਨੂੰ ਅੰਦਰ ਲੈ ਕੇ ਜ਼ਰੂਰ ਚੱਲਾਂਗੇ। ਹਰਿਆਲੇ ਦਾ ਕਾਫੀ ਧਿਆਨ ਰੱਖਿਆ ਹੋਇਆ ਇਸ ਮੰਦਿਰ ਦੇ ਵਿੱਚ ਤੇ ਜਦੋਂ ਦਾ ਇਹ ਮੰਦਿਰ ਬਣਿਆ ਤਾਂ ਉਸ ਤੋਂ ਬਾਅਦ ਇਸ ਦੇ ਨਾਲ ਕੁਝ ਇਤਿਹਾਸ ਜੁੜੇ ਹੋਏ ਨੇ, ਜਿਸ ਦੇ ਬਾਰੇ ਚਰਚਾ ਕਰਾਂਗੇ। ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇਸ ਦੇ ਇਤਿਹਾਸ ਬਾਰੇ ਸਾਰੀ ਜਾਣਕਾਰੀ ਜਿਹੜੀ ਕੀ ਆ ਉਹਨਾਂ ਤੋਂ ਵੀ ਲਵਾਂਗੇ। ਤਾਂ ਤੁਹਾਨੂੰ ਨਾਲ ਦੀ ਨਾਲ ਖੁਦ ਵੀ ਦੱਸਦੇ ਰਵਾਂਗੇ ਜੋ ਕੁਝ ਸਾਨੂੰ ਹਾਲੇ ਤੀਕਰ ਪਤਾ ਲੱਗਿਆ। ਤਾਂ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤਾਂ ਇਹ ਰਸਤਾ ਹੈ ਜਿਹੜਾ ਪ੍ਰਾਚੀਨ ਮਹਾਦੇਵ ਮੰਦਿਰ ਪਾਇਲ ਵੱਲ ਨੂੰ ਜਾਂਦਾ ਹੈ। ਤਾਂ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਤਕਰੀਬਨ 5300 ਸਾਲ ਤੋਂ ਵੀ ਪੁਰਾਣਾ ਜਿਹੜਾ ਮੰਦਿਰ ਹੈ ਇਹ।
ਪਾਇਲ ਦਾ ਮੰਦਿਰ ਹੈ ਜਿੱਥੇ ਭੋਲੇਨਾਥ ਆਪ ਵਿਰਾਜਮਾਨ ਨੇ, ਆਪ ਇੱਥੇ ਬੈਠੇ ਨੇ। ਤੇ ਜਦੋਂ ਮੁਗਲ ਇੱਥੇ ਰਾਜ ਕਰਨਾ ਚਾਹੁੰਦੇ ਸੀਗੇ ਤਾਂ ਤਕਰੀਬਨ 1500 ਸਾਲ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਉਸਨੇ ਵੱਡੇ ਵੱਡੇ ਜਿਹੜੇ ਕਿ ਮੰਦਿਰ ਹੈ, ਹਿੰਦੂ ਜਿਹੜਾ ਸਮਾਜ ਹੈ ਉਸ ਨੂੰ ਠੇਸ ਪਹੁੰਚਾਉਣ ਵਾਸਤੇ ਜਿੰਨੇ ਵੀ ਵੱਡੇ ਵੱਡੇ ਮੰਦਿਰ ਸੀਗੇ ਉਹਨਾਂ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਜਿਹੜਾ ਇਹ ਪਾਇਲ ਦਾ ਮੰਦਿਰ ਹੈ ਇਹ ਵੀ ਕਾਫੀ ਪ੍ਰਾਚੀਨ ਹੈ, ਕਾਫੀ ਪ੍ਰਸਿੱਧ ਹੈ, ਉਸ ਸਮੇਂ ਤੋਂ ਹੀ ਪ੍ਰਸਿੱਧ ਚੱਲਦਾ ਆ ਰਿਹਾ। ਤਾਂ ਉਸ ਦੀ ਜਿਹੜੀ ਨਿਗਾਹ ਹੈ ਉਹ ਇੱਥੇ ਵੀ ਗਈ ਸੀ, ਉਸ ਦਾ ਜਿਹੜਾ ਨਿਸ਼ਾਨਾ ਹੈ ਉਹ ਇਸ ਮੰਦਿਰ ਨੂੰ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਜਦੋਂ ਉਸ ਨੇ ਇਸ ਨੂੰ ਢਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਮੰਦਿਰ ਢਾਹ ਕੇ ਉਹ ਸ਼ਿਵਲਿੰਗ ਵਾਲੇ ਪਾਸੇ ਪਹੁੰਚਿਆ ਤਾਂ ਇਹ ਦੱਸਿਆ ਜਾਂਦਾ ਹੈ, ਸੂਤਰਾਂ ਤੋਂ ਇਹ ਪਤਾ ਲੱਗਦਾ ਹੈ ਕਿ ਜਦੋਂ ਉਸਨੇ ਸ਼ਿਵਲਿੰਗ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਸ ਦੇ ਵਿੱਚੋਂ ਖੂਨ ਦੀ ਜਿਹੜੀ ਕੀ ਹੈ ਧਾਰਾ ਨਿਕਲਣ ਲੱਗ ਗਈ ਸੀਗੀ। ਤਾਂ ਸਮਾਂ ਤੁਹਾਡਾ ਜ਼ਿਆਦਾ ਖਰਾਬ ਨਹੀਂ ਕਰਾਂਗੇ, ਅੰਦਰ ਲੈ ਕੇ ਚੱਲਦੇ ਹਾਂ। ਤਸਵੀਰਾਂ ਤੁਹਾਨੂੰ ਜਿਹੜੀਆਂ ਕੀ ਹੈ ਅੰਦਰ ਦੀਆਂ ਜ਼ਰੂਰ ਦਿਖਾਵਾਂਗੇ, ਮੰਦਿਰ ਦੇ ਦਰਸ਼ਨ ਜ਼ਰੂਰ ਕਰਾਵਾਂਗੇ ਵੀ ਤੁਹਾਨੂੰ ਇੰਨੀ ਦੂਰ ਜੇਕਰ ਅਸੀਂ ਲੁਧਿਆਣਾ ਦੇ ਪਾਇਲ ਮੰਦਿਰ ਦੇ ਵਿੱਚ ਲੈ ਕੇ ਆਏ ਤਾਂ ਤੁਹਾਨੂੰ ਦਰਸ਼ਨ ਕਰਾਉਣੇ ਲਾਜ਼ਮੀ ਨੇ। ਇਸ ਸਮੇਂ ਮੰਦਿਰ ਦੇ ਵਿੱਚ ਮੌਜੂਦ ਹਾਂ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਹ ਸ਼ਿਵਲਿੰਗ ਦੀਆਂ ਜਿਹੜਾ ਕੀ ਆ Babar ਵੱਲੋਂ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਪਰ ਜਦੋਂ ਉਸਨੇ ਆਪਣੀ ਭੁੱਲ ਬਖਸ਼ਾਈ ਤੇ ਇਸ ਨੂੰ ਚੇਂਜ ਕਰਨ ਲੱਗਿਆ ਸੀਗਾ, ਇਸ ਨੂੰ ਮਤਲਬ ਬਦਲ ਕੇ ਦੂਜਾ ਇੱਥੇ ਸ਼ਿਵਲਿੰਗ ਲਗਵਾਉਣ ਲੱਗਿਆ ਸੀਗਾ। ਜਿਸ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਸੀ ਉਹੀ ਜਾਣਕਾਰੀ ਦੱਸ ਰਹੇ ਹਾਂ। ਤਾਂ ਇਸ ਦੇ ਵਿੱਚੋਂ ਜਿਹੜੀ ਕੀ ਹੈ ਆਵਾਜ਼ ਨਿਕਲ ਕੇ ਆਈ ਸੀਗੀ ਕਿ ਹੁਣ ਇਹ ਇਸੇ ਤਰੀਕੇ ਨਾਲ ਜਿਹੜਾ ਕੀ ਹੈ ਪੂਜਿਆ ਜਾਏਗਾ। ਤਾਂ ਉਸ ਦਿਨ ਤੋਂ ਲੈ ਕੇ ਹੁਣ ਤੱਕ ਇਹ ਇਸ ਤਰੀਕੇ ਨਾਲ Khandit Shivling ਹੀ ਜਿਹੜਾ ਕੀ ਹੈ ਪੂਜਿਆ ਜਾਂਦਾ। ਤਾਂ ਤਕਰੀਬਨ ਜਿਹੜਾ ਇਹ ਗੱਲ ਨੂੰ ਜਿਹੜੀ ਗੱਲ ਕਰੀਏ ਤਾਂ ਜਿਹੜਾ Babar ਨੇ ਇਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਸ ਨੂੰ ਹੁਣ 1500 ਤੋਂ ਵੀ ਵੱਧ ਸਮਾਂ ਸਾਲ ਜਿਹੜਾ ਕੀ ਹੈ ਸਮੇਂ ਹੋ ਚੁੱਕਿਆ ਹੋਇਆ। ਤਾਂ ਇਹ ਹਾਲੇ ਤੀਕਰ ਸ਼ਿਵਲਿੰਗ ਉਸੇ ਤਰੀਕੇ ਨਾਲ ਤੇ ਹਾਲੇ ਵੀ ਉਸੇ ਤਰੀਕੇ ਨਾਲ ਇਸ ਦੀ ਪੂਜਾ ਜਿਹੜੀ ਕੀ ਹੈ ਕੀਤੀ ਜਾਂਦੀ ਹੈ। ਤਾਂ ਸਾਡੇ ਨਾਲ ਹੁਣ ਪਾਇਲ ਮੰਦਿਰ ਦੇ ਮੁੱਖ ਸੇਵਾਦਾਰ ਵਰਿੰਦਰ ਖਰਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੈ ਭੋਲੇਨਾਥ ਜੀ।
ਜੈ ਭੋਲੇਨਾਥ, ਜੈ ਭੋਲੇਨਾਥ।
ਸਰ, ਪਾਇਲ ਮੰਦਿਰ ਦੇ ਵਿੱਚ ਆਪਾਂ ਮੌਜੂਦ ਹਾਂ ਜੀ, ਤੇ ਮੈਂ ਇਹਦਾ ਇਤਿਹਾਸ ਜਾਣਨਾ ਚਾਹੂੰਗਾ ਤੁਹਾਡੇ ਤੋਂ ਵੀ ਕਿੰਨਾ ਪੁਰਾਣਾ ਮੰਦਿਰ ਹੈ, ਤੇ ਇੱਕ ਮੈਨੂੰ ਇਸ ਦੇ ਬਾਰੇ ਇਹ ਵੀ ਪਤਾ ਲੱਗਿਆ ਸੀਗਾ ਕਿ ਸਿਰਫ ਇਕਲੌਤਾ ਐਸਾ ਖੰਡਿਤ ਮੰਦਿਰ ਹੈ ਜਿਸ ਦੀ ਪੂਜਾ ਕੀਤੀ ਜਾਂਦੀ ਹੈ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਮੈਨੇਜਮੈਂਟ ਦੇ ਮੈਂਬਰਾਂ ਵੱਲੋਂ ਸਾਰੇ ਸ਼ਿਵ ਭਗਤਾਂ ਨੂੰ ਸਾਵਨ ਦੇ ਮਹੀਨੇ ਦੀ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜਾ ਮੰਦਿਰ ਹੈ, ਸਭ ਤੋਂ ਪਹਿਲਾਂ ਤਾਂ ਮੇਰੇ ਪਿੱਛੇ ਜਿਹੜਾ ਹੈ ਸਰੋਵਰ ਹੈ, ਇਹ ਸਰੋਵਰ Pandavas ਨੇ ਬਣਾਇਆ ਹੋਇਆ।
ਅੱਛਾ।
ਇਹ ਜਿਹੜਾ ਮੰਦਿਰ ਹੈ ਇਸ ਨੂੰ 1526 ਚ Babar ਨੇ ਖੰਡਿਤ ਕੀਤਾ ਸੀਗਾ ਔਰ ਜਿਹੜਾ ਇਹਦੇ ਵਿੱਚ ਸ਼ਿਵਲਿੰਗ ਹੈ ਉਹਨੂੰ ਵੀ Babar ਨੇ ਖੰਡਿਤ ਕੀਤਾ ਸੀਗਾ ਔਰ ਇਸ ਸ਼ਿਵਲਿੰਗ ਦੀ ਪੂਜਾ Pandavas ਨੇ ਵੀ ਕੀਤੀ ਹੋਈ ਹੈ।
ਇਸ ਤੋਂ ਇਲਾਵਾ ਇਸ ਮੰਦਿਰ ਦੇ ਵਿੱਚ 9 ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਜਿੰਦੇ ਸਾਧੂਆਂ ਦੀ ਸਮਾਧੀ ਹੁੰਦੀ ਹੈ, ਮਤਲਬ ਵੀ ਸਾਰੀ ਉਮਰ ਇੱਥੇ ਰਹਿ ਕੇ ਉਹਨਾਂ ਨੇ ਤਪੱਸਿਆ ਕੀਤੀ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਮਨ 'ਚ ਭਾਵ ਆਇਆ ਵੀ ਹੁਣ ਦੁਨੀਆ ਛੱਡ ਕੇ ਜਾਣੀ ਹੈ, ਫਿਰ ਉਹ ਅਨਾਉਂਸ ਕਰ ਦਿੰਦੇ ਨੇ ਮੈਂ ਇਸ ਤਰੀਕ ਨੂੰ ਇੰਨੇ ਵਜੇ ਸਰੀਰ ਤਿਆਗ ਦੇਣਾ। ਇਸ ਤਰ੍ਹਾਂ ਇੱਥੇ 9 ਜਿੰਦੇ ਸਾਧੂਆਂ ਨੇ ਤੇ ਸਰੀਰ ਤਿਆਗੇ ਹੋਏ ਨੇ। ਹਿੰਦੁਸਤਾਨ 'ਚ ਸਿਰਫ 2 ਹੀ ਸ਼ਿਵਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਇੱਕ ਕਾਸ਼ੀ ਵਿਸ਼ਵਨਾਥ, ਉੱਥੇ 10 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਦੂਸਰੇ ਨੰਬਰ ਤੇ ਇਹ ਪੈਲ ਹੈ, ਇਹਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ, ਇਸੇ ਲਈ ਇੱਥੇ 9 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ।
ਜੇਕਰ ਆਪਾਂ ਗੱਲ ਕਰੀਏ ਇਸ ਮੰਦਿਰ ਦੇ ਇਤਿਹਾਸ ਦੀ ਤਾਂ Pandavas ਵੱਲੋਂ ਇਹ ਮੰਦਿਰ ਬਣਵਾਇਆ ਗਿਆ ਸੀਗਾ ਤੇ ਤਕਰੀਬਨ 5300 ਤੋਂ ਜ਼ਿਆਦਾ ਸਾਲ ਜਿਹੜਾ ਕਿ ਪੁਰਾਣਾ ਇਹ ਮੰਦਿਰ ਹੈ। ਤੇ ਇਸ ਦੇ ਬਾਰੇ ਮਤਲਬ ਉਹਨਾਂ ਵੱਲੋਂ ਨਿਰਮਾਣ ਕਰਾਇਆ ਗਿਆ ਸੀ ਤਾਂ ਆਪ ਵੀ ਇੱਥੇ ਆਏ ਸੀਗੇ?
ਨਹੀਂ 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 ਨਹੀਂ, Pandavas ਨੇ ਨਿਰਮਾਣ ਨਹੀਂ ਕਰਾਇਆ ਹੋਇਆ, ਉਹਨਾਂ ਦੇ ਆਉਣ ਤੇ ਇਹ ਮੰਦਿਰ ਸੀਗਾ, ਉਸ ਤੋਂ ਪਹਿਲਾਂ ਦਾ, ਉਹਨਾਂ ਦੇ ਆਉਣ ਤੋਂ ਪਹਿਲਾਂ ਦਾ।
ਅੱਛਾ, ਸੀਗਾ ਉਸ ਤੋਂ ਪਹਿਲਾਂ ਦਾ ਵੈ? ਹੂੰ
ਉਹਨਾਂ ਨੇ ਇੱਥੇ ਸ਼ਿਵਲਿੰਗ ਦੀ ਪੂਜਾ ਵੀ ਕੀਤੀ ਹੋਈ ਹੈ। ਔਰ ਇਸ ਸ਼ਿਵਲਿੰਗ ਨੂੰ Babar ਨੇ ਜਦੋਂ ਖੰਡਿਤ ਕੀਤਾ, ਇਸ ਮੰਦਿਰ ਨੂੰ ਤੋੜਿਆ, Babar ਨੇ ਜਦੋਂ 1526 ਚ ਆਇਆ ਸੀ ਨਾ ਜੀ, ਆਪਾਂ ਇਤਿਹਾਸ ਦਾ ਆਪਾਂ ਨੂੰ ਪਤਾ ਵੀ 1526 ਚ Babar ਨੇ ਹਿੰਦੁਸਤਾਨ ਦੇ ਜਿਹੜੇ ਚੰਗੇ ਮੰਦਿਰ ਸੀ ਨਾ, ਵਧੀਆ ਮੰਦਿਰ ਸੀ, ਇੰਪੋਰਟੈਂਟ ਮੰਦਿਰ ਸੀ, ਉਹਨੇ ਸਾਰੇ ਤੋੜੇ ਸੀ, ਸਿਰਫ ਲੋਕਾਂ ਨੂੰ ਡਰਾਉਣ ਦੇ ਲਈ ਵੀ ਜਿਹੜਾ ਤੁਹਾਡਾ ਪਰਮਾਤਮਾ ਮੇਰਾ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਮੇਰਾ ਕੀ ਵਿਗਾੜ ਸਕਦੇ ਹੋ, ਠੀਕ ਹੈ ਨਾ।
ਹੂੰ ਬਿਲਕੁਲ ਜੀ, ਬਿਲਕੁਲ।
ਇਸ ਲਈ ਇਹ ਵੀ ਉਸ ਟਾਈਮ ਦਾ ਇੰਪੋਰਟੈਂਟ ਮੰਦਿਰ ਸੀ, ਇਹਨੂੰ ਵੀ ਉਸਨੇ ਤੋੜਿਆ। ਇਸ ਨੂੰ ਤੋੜ ਕੇ ਬਾਅਦ ਉਹਨੇ ਸ਼ਿਵਲਿੰਗ ਦੇ ਉੱਤੇ ਖੰਡਾ ਮਾਰ ਕੇ ਇਹਨੂੰ ਖੰਡਿਤ ਕਰਤਾ। ਉਸ ਤੋਂ ਬਾਅਦ ਉਹ ਸੌਂ ਨਹੀਂ ਸਕਿਆ। ਉਦੋਂ ਬਾਅਦ ਉਹਨੇ ਇੱਥੇ ਆ ਕੇ ਆਪਣੀ ਗਲਤੀ ਮਹਿਸੂਸ ਕੀਤੀ। ਇੱਥੇ ਸ਼ਿਵਲਿੰਗ ਨੂੰ ਮਤਲਬ ਉਹਨੇ ਆ ਕੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਇਕੱਠੇ ਕੀਤਾ ਵੀ ਇਹ ਮੇਥੋਂ ਗਲਤੀ ਹੋਈ ਹੈ, ਇਹਦਾ ਹੱਲ ਦੱਸੋ ਹੁਣ। ਉਹ ਕਹਿੰਦੇ ਜੀ ਸ਼ਿਵਲਿੰਗ ਖੰਡਿਤ ਹੋ ਗਿਆ, ਖੰਡਿਤ ਮੂਰਤੀ ਕੋਈ ਪੂਜੀ ਨਹੀਂ ਜਾਂਦੀ, ਵੀ ਇਹਨੂੰ ਬਦਲਵਾਓ ਤੇ ਮੰਦਿਰ ਨੂੰ ਬਣਵਾਓ। ਉਹ ਕਹਿੰਦਾ ਠੀਕ ਹੈ, ਸ਼ਿਵਲਿੰਗ ਜਿੱਥੋਂ ਮਿਲਦਾ ਲੈ ਕੇ ਆਓ, ਵੀ ਇਹ ਮੰਦਿਰ ਨੂੰ ਬਣਾਉਣਾ ਸ਼ੁਰੂ ਕਰੋ। ਤਾਂ ਜਦੋਂ ਸ਼ਿਵਲਿੰਗ ਨੂੰ ਇਹਨੂੰ ਬਦਲਣ ਦੇ ਲਈ ਕੱਢਣ ਲੱਗੇ ਤਾਂ ਇਹਦੇ ਚੋਂ ਆਵਾਜ਼ ਆਈ ਵੀ ਇਹ ਖੰਡਿਤ ਤੇ ਪੂਜਿਆ ਜਾਊਗਾ। ਤਾਂ ਉਸ ਦਿਨ ਤੋਂ ਇਹ ਖੰਡਿਤ ਤੇ ਪੂਜਿਆ ਜਾਂਦਾ ਹੈ।
ਆਪਾਂ ਦੇਖਦੇ ਹਾਂ ਜਦੋਂ ਮੰਦਿਰ ਦੇ ਵਿੱਚ ਆਪਾਂ ਐਂਟਰ ਕਰਦੇ ਹਾਂ ਤਾਂ ਨਾਲ ਇੱਕ ਮੰਦਿਰ ਐਸਾ ਵੀ ਹੈ ਜਿਹੜਾ Babar ਨੇ ਖੁਦ ਬਣਵਾਇਆ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
Babar ਨੇ ਇਹ ਮੰਦਿਰ ਨੂੰ ਬਣਾਉਣ ਤੋਂ ਬਾਅਦ ਨਾ ਜੀ, ਫਿਰ ਉਹਨੇ ਆਪਣੇ ਕਾਰੀਗਰਾਂ ਨੂੰ ਕਿਹਾ ਵੀ ਇਹ ਮੰਦਿਰ ਤਾਂ ਮੈਂ ਤਾਂ ਬਣਾਇਆ ਵੀ ਮੈਂ ਤੋੜਿਆ ਸੀ, ਵੀ ਹੁਣ ਮੈਂ ਆਪਣੀ ਮਰਜ਼ੀ ਨਾਲ ਇੱਕ ਮੰਦਿਰ ਬਣਾਉਣਾ ਚਾਹੁੰਦਾ। ਉਹ ਯੈਲੋ ਕਲਰ ਦਾ ਮੰਦਿਰ ਹੈ ਇੱਥੇ, ਉਹਦੀ ਜਿਹੜੀ ਸਾਰੀ ਕੰਸਟਰਕਸ਼ਨ ਆ ਮੁਗਲ ਕੰਸਟਰਕਸ਼ਨ ਹੈ, ਕਿ ਉਹ ਆਪਣੇ ਜਿਹੜੇ ਮੰਦਿਰ ਨੇ ਨਾ ਇੰਡੀਅਨ ਮੰਦਿਰ, ਉਹਨਾਂ ਦੇ ਮੂਹਰੇ ਪ੍ਰੋਜੈਕਸ਼ਨ ਨਹੀਂ ਹੁੰਦੀ, ਉਹਦੇ ਮੂਹਰੇ ਪ੍ਰੋਜੈਕਸ਼ਨ ਵੀ ਹੈ। ਉਹਦੇ ਗੇਟ ਦੇ ਉੱਤੇ Babar ਦੀਆਂ ਵੈਜੀਟੇਬਲ ਕਲਰ ਦੇ ਨਾਲ ਮੂਰਤੀਆਂ ਵੀ ਬਣੀਆਂ ਹੋਈਆਂ ਨੇ। ਉਹਦੇ ਕਾਰੀਗਰਾਂ ਨੇ ਉਹਨੂੰ ਖੁਸ਼ ਕਰਨ ਦੇ ਲਈ ਉਹਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਜਿਹੜੇ ਅੱਜ ਵੀ ਅਵੇਲੇਬਲ ਨੇ।
ਤਾਂ ਇਹ ਮਤਲਬ ਉਹਨੇ ਆਪਣੀ ਭੁੱਲ ਬਖਸ਼ਾਉਣ ਵਾਸਤੇ ਇੱਥੇ
ਭੁੱਲ ਬਖਸ਼ਾਉਣ ਵਾਸਤੇ ਉਹਨੇ ਇਹ ਕੰਮ ਕੀਤਾ ਜੀ। ਹਾਂਜੀ,
ਤਾਂ ਕਿੱਥੋਂ ਕਿੱਥੋਂ ਜਿਹੜੀ ਸੰਗਤ ਹੈ ਜੀ ਇੱਥੇ ਆਉਂਦੀ ਹੈ, ਕਿਉਂਕਿ ਇੰਨਾ ਪੁਰਾਣਾ ਮੰਦਿਰ ਹੈ ਤੇ ਭੋਲੇਨਾਥ ਜਿੱਥੇ ਆਪ ਵਿਰਾਜਮਾਨ ਹੋਣ, ਤੇ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ ਜੀ?
ਦੇਖੋ ਜਿੰਨੇ ਵੀ ਹਿੰਦੁਸਤਾਨ 'ਚ ਤੁਹਾਨੂੰ ਅੱਛੇ ਸਾਧੂ ਮਹਾਤਮਾ ਮਿਲਣਗੇ ਨਾ ਜੀ, ਉਹ ਇੱਕ ਵਾਰੀ ਇੱਥੇ ਉਹਨਾਂ ਤੋਂ ਤੁਸੀਂ ਜੇ ਪੁੱਛੋਗੇ ਤਾਂ ਇੱਕ ਵਾਰੀ ਇੱਥੇ ਜ਼ਰੂਰ ਆਏ ਹੋਏ ਨੇ, ਠੀਕ ਹੈ ਨਾ।
ਹਾਂਜੀ। ਹੂੰ।
ਜਿਹੜੀ ਸੰਗਤ ਦਾ ਸਵਾਲ ਹੈ, ਸੰਗਤ ਇੱਥੇ ਸ਼ਿਵਰਾਤਰੀ ਦੇ ਉੱਤੇ 6 ਲੱਖ ਦੇ ਕਰੀਬ ਆਉਂਦੀ ਹੈ।
ਆਹ ਨਾਰਦਰਨ ਇੰਡੀਆ ਦੀ ਸਭ ਤੋਂ ਵੱਡੀ ਮਹਾਸ਼ਿਵਰਾਤਰੀ ਮਨਾਈ ਜਾਂਦੀ ਹੈ ਇੱਥੇ। 60 ਦੇ ਕਰੀਬ ਇੱਥੇ ਭਗਤਾਂ ਨੇ ਭਗਤਾਂ ਦੇ ਲਈ ਉਹ ਫ੍ਰੀ ਲੰਗਰ ਲਾਏ ਹੁੰਦੇ ਨੇ। ਜਿਵੇਂ ਆਪਾਂ ਅਮਰਨਾਥ ਜਾਂਦੇ ਹਾਂ ਨਾ, ਉੱਥੇ ਫ੍ਰੀ ਲੰਗਰ ਲੱਗੇ ਹੁੰਦੇ ਨੇ, ਇੱਥੇ 60 ਦੇ ਕਰੀਬ ਲੰਗਰ ਲੱਗੇ ਹੁੰਦੇ ਨੇ। ਮੇਰੇ ਨਾਲ ਇੱਥੇ ਨਿਸ਼ੂ ਜੀ ਖੜੇ ਨੇ, ਵਿਕਾਸ ਜੀ ਖੜੇ ਨੇ, ਇਹ ਬਰਨਾਲੇ ਤੋਂ ਨੇ। ਇਹ ਵੀ ਇੱਥੇ ਆਏ ਸਾਲ ਆ ਕੇ 4 ਲੰਗਰ ਲਾਉਂਦੇ ਨੇ। ਇਹਨਾਂ ਦਾ ਉੱਥੇ ਪਾਮ ਰਿਜ਼ੋਰਟ ਹੈ ਬਰਨਾਲੇ 'ਚ, ਬਰਨਾਲੇ ਦਾ ਸਭ ਤੋਂ ਵੱਡਾ ਮੈਰਿਜ ਪੈਲੇਸ ਹੈ ਉਹ। ਇਹ ਹਰ ਸਾਲ ਇੱਥੇ 4 ਲੰਗਰ ਲਾਉਂਦੇ ਨੇ।
ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ ਕਿ ਕਿਉਂਕਿ ਤੁਹਾਡੇ ਵੱਲੋਂ ਕੋਈ ਮੈਸੇਜ ਉਹਨਾਂ ਵਾਸਤੇ ਹੋਵੇ ਜੀ?
ਮੈਂ ਸਾਰੇ ਦਰਸ਼ਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਓ ਆਪਾਂ ਸਾਰੇ ਰਲ ਕੇ ਇਸ ਮੰਦਿਰ ਨੂੰ ਹੋਰ ਵੀ ਖੂਬਸੂਰਤ ਬਣਾਈਏ।
ਬਿਲਕੁਲ।
ਔਰ ਮੈਂ ਸਾਰਿਆਂ ਨੂੰ ਫੇਰ ਦੁਬਾਰਾ ਇਸ ਮੌਕੇ ਤੇ ਇਹ ਸਾਵਣ ਦੇ ਮਹੀਨੇ ਦੀਆਂ ਲੱਖ ਲੱਖ ਦੁਬਾਰਾ ਮੁਬਾਰਕਾਂ ਦਿੰਦਾ ਔਰ ਭੋਲੇ ਸ਼ੰਕਰ ਜੀ ਅੱਗੇ ਪ੍ਰਾਰਥਨਾ ਕਰਦਾ ਕਿ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰਨ, ਉਹ ਹਰ ਦਿਨ ਤੇ ਰਾਤ ਨੂੰ ਚੌਗੁਣੀ ਤਰੱਕੀ ਕਰਨ ਤੇ ਹਮੇਸ਼ਾ ਭੋਲੇ ਸ਼ੰਕਰ ਜੀ ਦਾ ਉਹਨਾਂ ਤੇ ਆਸ਼ੀਰਵਾਦ ਬਣਿਆ ਰਹੇ।
ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹੂੰਗਾ, ਪਤਾ ਲੱਗਦਾ ਕਿ ਜਿਹੜੀ ਇਹ ਭੂਮੀ ਹੈ ਸਾਰੀ ਸ਼ਮਸ਼ਾਨ ਭੂਮੀ ਹੈ ਜੀ ਇਹ।
ਨਹੀਂ, ਸ਼ਮਸ਼ਾਨ ਭੂਮੀ ਨਹੀਂ, ਜਿਹੜੇ ਸ਼ਿਵ ਜੀ ਦੇ ਸਿੱਧ ਮੰਦਿਰ ਨੇ ਨਾ ਜੀ, ਆਪਣੇ ਸ਼ਾਸਤਰ ਇਹ ਕਹਿੰਦੇ ਨੇ ਜੀ ਜਿਹੜਾ ਸ਼ਿਵ ਜੀ ਦਾ ਰਹਿਣ ਦਾ ਸਥਾਨ ਹੈ, ਉਹਨਾਂ ਦਾ ਵਾਸ ਹੈ ਜਿਹੜਾ, ਉਹ ਸ਼ਮਸ਼ਾਨ ਭੂਮੀ ਮੰਨਿਆ ਜਾਂਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਜਿੰਨੇ ਵੀ ਸ਼ਿਵ ਜੀ ਦੇ ਸਿੱਧ ਮੰਦਿਰ ਨੇ ਨਾ, ਉਹਨਾਂ ਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ। ਉਸੇ ਤਰ੍ਹਾਂ ਹੀ ਇਹਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ। ਵੈਸੇ ਸ਼ਮਸ਼ਾਨ ਭੂਮੀ ਨਹੀਂ ਹੈ ਸਾਰੀ, ਇਹਦੇ ਅੱਗੇ ਪਿੱਛੇ ਸ਼ਮਸ਼ਾਨ ਘਾਟ ਹੈ ਜਿਹੜੇ ਦੋਨੇ ਹੀ ਚੱਲਦੇ ਨੇ।
ਠੀਕ ਹੈ, ਇਸੇ ਕਰਕੇ ਸ਼ਮਸ਼ਾਨ ਵਾਸੀ ਵੀ ਕਿਹਾ ਜਾਂਦਾ ਹੈ।
ਸ਼ਮਸ਼ਾਨ ਵਾਸੀ ਭੋਲੇ ਸ਼ੰਕਰ ਨੂੰ ਕਿਹਾ ਜਾਂਦਾ ਜੀ। ਭੋਲੇ ਸ਼ੰਕਰ ਜੀ ਆਪ ਤਾਂ ਸ਼ਮਸ਼ਾਨ 'ਚ ਰਹਿੰਦੇ ਨੇ, ਪਰ ਭਗਤਾਂ ਨੂੰ ਮਹਿਲਾਂ 'ਚ ਰੱਖਦੇ ਨੇ, ਠੀਕ ਹੈ ਨਾ ਜੀ। ਆਪ ਨੰਗੇ ਰਹਿੰਦੇ ਨੇ, ਭਗਤਾਂ ਦੇ ਮਖਮਲ ਦੇ ਕੱਪੜੇ ਪਵਾ ਦਿੰਦੇ ਨੇ। ਆਪ ਸੱਪ ਧਾਰਨ ਕਰ ਲੈਂਦੇ ਨੇ, ਭਗਤਾਂ ਦੇ ਹੀਰੇ ਮੋਤੀ ਪਵਾਉਂਦੇ ਨੇ। ਇਹ ਭੋਲੇ ਸ਼ੰਕਰ ਜੀ ਦੀ ਮਹਿਮਾ ਹੈ।
ਬਿਲਕੁਲ। ਠੀਕ ਹੈ, ਜੈ ਭੋਲੇਨਾਥ, ਜੈ ਭੋਲੇ।
ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ।